ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਈ ਵਾਰੀ ਬਹੁਤ ਕੁਝ ਕਹਿਣਾ ਪੈਂਦਾ ਹੈ, ਬੜੀਆਂ ਤਮੀਤਾਂ ਬੰਨਣੀਆਂ ਪੈਂਦੀਆਂ, ਪਰ ਇਸ ਤੋਂ ਬਾਅਦ ਵੀ ਜੇ ਮੂੰਹੋਂ ਕਹਿਣਾ ਪਵੇ ਤੇ ਕੋਈ ਮੈਨੂੰ ਲੱਗਦਾ ਕਿ ਫਾਲਤੂ ਦੇ ਸ਼ਬਦ ਹੋਣਗੇ। ਮੈਂ ਸਿਰਫ ਇੰਨੀ ਗੱਲ ਕਵਾਂਗਾ ਕਿ ਇਸ ਫਿਲਮ ਦੇ ਪਿੱਛੇ ਇੱਕ ਥਾਟ ਲੈ ਕੇ ਆਉਣਾ, ਉਹਨੂੰ ਇੰਪਲੀਮੈਂਟ ਕਰਨ ਲਈ ਕਿੰਨੇ ਔਖੇ ਪ੍ਰੋਸੈਸ ਚੋਂ ਲੰਘਣਾ ਪੈਂਦਾ, ਕਿੰਨੇ ਤਰੱਦਦ ਕਰਨੇ ਪੈਂਦੇ ਆ। ਇੱਕ ਇੱਕ ਅੱਖਰ ਜਦੋਂ ਸਕ੍ਰਿਪਟ ਦਾ ਲਿਖਿਆ ਜਾਂਦਾ ਹੈ, ਇੱਕ ਇੱਕ ਸੀਨ ਜਦੋਂ ਡਿਜ਼ਾਈਨ ਹੁੰਦਾ ਹੈ, ਪਰਫਾਰਮੈਂਸ ਤੇ ਜ਼ੋਰ ਦਿੱਤਾ ਜਾਂਦਾ ਹੈ। ਜਦੋਂ ਸ਼ੂਟਿੰਗ ਹੁੰਦੀ ਹੈ, ਕਈ ਵਾਰੀ ਮਾਹੌਲ ਸੂਟੇਬਲ ਨਹੀਂ ਹੈ, ਕੋਈ ਆਰਟਿਸਟ ਤੁਹਾਡਾ ਉਸ ਮੂਡ 'ਚ ਨਹੀਂ ਹੈ ਜਦੋਂ ਕੰਮ ਕੀਤਾ ਜਾ ਸਕੇ, ਕਈ ਵਾਰੀ ਮੌਸਮ ਸਾਥ ਨਹੀਂ ਦਿੰਦਾ। ਬਹੁਤ ਸਾਰੇ ਤਰੱਦਦ ਔਰ ਬਹੁਤ ਸਾਰੀਆਂ ਮੁਸ਼ਕਲਾਂ ਚੋਂ ਲੰਘ ਕੇ ਇੱਕ ਦੋ ਘੰਟੇ ਦਾ ਚੰਗਾ ਪ੍ਰੋਡਕਟ ਤਿਆਰ ਕਰਨਾ ਬਹੁਤ ਵੱਡੀ ਇੱਕ ਸਟਰਗਲ, ਬੜੇ ਸੰਘਰਸ਼ ਚੋਂ ਨਿਕਲ ਕੇ ਆਉਣ ਵਾਲੀ ਗੱਲ ਹੈ। ਪਰ ਜਦੋਂ ਆ ਹੁਣ ਧੱਕੇ ਪੈ ਰਹੇ ਸੀ, ਮੈਂ ਕਹਿ ਰਿਹਾ ਸੀ ਗਿੱਪੀ ਹੁਣਾਂ ਨੂੰ ਕਿ ਆਹੀ ਦਿਨ ਉਡੀਕੀਦਾ ਵੀ ਮਿਹਨਤ ਕਰੀਏ, ਆਖਰ ਨੂੰ ਧੱਕ ਪਵੇ ਇੱਕ ਵਾਰੀ। ਉਹ ਧੱਕ ਪੈ ਰਹੀ ਸੀ, ਧੱਕ ਹੀ ਧੱਕ ਕੇ ਇੱਥੇ ਤੱਕ ਲੈ ਆਈ ਹੈ ਸਾਨੂੰ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਮੈਂ ਫਿਲਮ ਅਕਾਲ ਦੇ ਪਿੱਛੇ ਵਨ ਮੈਨ ਆਰਮੀ ਗਿੱਪੀ ਗਰੇਵਾਲ, ਮੈਂ ਰਿਕੁਐਸਟ ਕਰਾਂਗਾ ਕਿ ਇਸ ਫਿਲਮ ਨੂੰ ਸੋਚਣਾ, ਲਿਖਣਾ, ਡਾਇਰੈਕਸ਼ਨ, ਮਿਊਜ਼ਿਕ ਤੇ ਨਾਲ ਬਹਿਣਾ, ਆਪ ਮਿਊਜ਼ਿਕ ਤਿਆਰ ਕਰਨਾ ਸਾਰਾ, ਫਿਰ ਉਸ ਤੋਂ ਬਾਅਦ ਆਪ ਵਿੱਚ ਗਾਉਣਾ ਵੀ, ਆਪਣੀ ਪਰਫਾਰਮੈਂਸ ਦੇ ਨਾਲ ਨਾਲ ਬਾਕੀ ਸਾਰਿਆਂ ਦੀ ਪਰਫਾਰਮੈਂਸ ਦਾ ਧਿਆਨ ਰੱਖਣਾ, ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਨਿਵੇਕਲਾ ਹੀ ਕੰਮ ਹੈ ਸਾਡੀ ਇੰਡਸਟਰੀ 'ਚ ਜਿਹੜਾ ਹੋਇਆ ਇਹ ਵਾਲਾ। ਔਰ ਬਾਕੀ ਜੇ ਸਟਾਰ ਕਲਾਕਾਰਾਂ ਦੀ ਗੱਲ ਕਰੀਏ, ਵਾਰੀ-ਵਾਰੀ ਸਾਰਿਆਂ ਦਾ ਜ਼ਿਕਰ ਕਰਾਂਗੇ। ਮੈਂ ਚਾਹਾਂਗਾ ਕਿ ਬਹੁਤ ਥੋੜੇ ਸ਼ਬਦਾਂ 'ਚ ਗੱਲ ਮੁਕਾ ਕੇ ਸਿੱਧਾ ਮੈਂ ਗਿੱਪੀ ਗਰੇਵਾਲ ਨੂੰ ਰਿਕੁਐਸਟ ਕਰਾਂਗਾ ਕਿ ਤੁਹਾਨੂੰ ਮੁਖਾਤਿਬ ਹੋਣ। ਆਓ ਜੀ।
ਤੁਹਾਨੂੰ ਕਿੱਦਾਂ ਲੱਗੀ ਜੀ? ਤੁਸੀਂ ਪਹਿਲਾਂ ਆਪ ਦੱਸੋ। ਕਿਆ ਬਾਤ। ਸੋ ਮੈਂ ਤਾਂ ਹੁਣ ਕੀ ਕਹਿਣਾ ਵਾ, ਤੁਸੀਂ ਦੇਖ ਲਿਆ ਫਿਲਮ, ਬਸ ਤੁਹਾਡਾ ਧੰਨਵਾਦ ਆ, thank you ਸਾਰਿਆਂ ਨੂੰ। ਅੱਗੇ ਆਪਣੇ ਆਪਣੇ ਜਾ ਕੇ ਰਿਵਿਊ ਦਿਓ, ਲਿਖ ਕੇ ਪਾਇਓ। ਆਪਾਂ ਜਿੰਨਾ ਵੱਧ ਤੋਂ ਵੱਧ ਫਿਲਮ ਨੂੰ ਅੱਗੇ ਲਿਜਾ ਸਕਦੇ ਹਾਂ, ਬਸ ਹਿੰਮਤ ਕਰੀਏ। ਅਸੀਂ ਜਿਹੜਾ ਕੰਮ ਕਰਨਾ ਸੀਗਾ ਉਹ ਕਰਤਾ। ਇਹ ਸਾਡਾ ਫਾਈਨਲ ਫਿਲਮ ਹੈ ਜਿਹੜੀ ਆਪਾਂ ਹੁਣ ਦੇਖੀ ਆ। ਸੋ ਮੈਂ ਤਾਂ ਹੁਣ ਕੀ ਕਹਾਂ, ਬਸ ਸਾਰਿਆਂ ਨੇ ਇਹਨਾਂ ਨੇ ਸਪੋਰਟ ਕੀਤੀ ਆ, ਬੜਾ ਰੱਜ ਕੇ ਮਿਹਨਤ ਕੀਤੀ ਆ। ਸਾਰਿਆਂ ਲਈ ਤਾੜੀ ਲਾ ਦਿਓ ਇੱਕ। Thank you. ਤੁਸੀਂ ਹਾਂਜੀ।
ਇੱਕ ਬਾਤ ਇੱਕ ਬਾਤ ਕਰ ਦੇਂਗਾ। ਹਾਂ, ਮੈਂ ਤੁਸੀਂ ਫਿਲਮ ਦੇਖੀ ਹੈ, ਸਾਡੀ ਫਿਲਮ ਦੇ ਵਿੱਚ ਉਹ ਬੀਬੀ ਜਿਹਨੂੰ ਲੱਗਦਾ ਸੀ ਕਿ ਕੁਦਰਤ ਨੇ ਆਪ ਕੋਈ ਜਾਹੋ ਜਲਾਲ ਬਖਸ਼ ਕੇ ਭੇਜਿਆ, ਉਹ ਕਰੈਕਟਰ ਤੇ ਹੁਣ ਵਾਲਾ ਕਰੈਕਟਰ ਮੈਨੂੰ ਪਿੱਛੇ ਖੜੀ ਕਹੀ ਜਾਂਦੀ ਸੀ, ਭਾਜੀ ਮੈਨੂੰ ਨਾ ਬੋਲਣ ਨੂੰ ਕਿਹਾ, ਮੇਰੇ ਕੋਲ ਨਹੀਂ ਬੋਲਿਆ ਜਾਣਾ। ਪਰ ਅੰਦਰ ਤੁਸੀਂ ਗੱਜਦੀ ਔਰ ਗਰਜਦੀ ਵੇਖੀ ਹੈ ਬੀਬੀ ਸਾਡੀ। ਸੋ ਮੈਂ ਸਹਿਜ ਕੌਰ ਨੂੰ ਰਿਕੁਐਸਟ ਕਰਾਂਗਾ ਕਿ ਉਹ ਆ ਕੇ ਸਹਿਜਤਾ ਦੇ ਨਾਲ ਆਪਣੀ ਗੱਲ ਕਹਿਣ ਕਿ ਇਹ ਇੱਕ ਨਵਾਂ ਜ਼ਿੰਦਗੀ ਦਾ ਐਕਸਪੀਰੀਅੰਸ ਸਹਿਜ ਕੌਰ ਦਾ ਕਿਵੇਂ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ, ਔਰ ਉਮੀਦ ਕਰਦੇ ਹਾਂ ਕਿ ਦਸ ਅਪ੍ਰੈਲ ਨੂੰ ਤੁਸੀਂ ਸਾਰੇ ਜਾਣੇ ਆਪਣੇ ਪਰਿਵਾਰਾਂ ਦੇ ਨਾਲ ਜਾ ਕੇ ਅਕਾਲ ਫਿਲਮ ਜ਼ਰੂਰ ਜ਼ਰੂਰ ਦੇਖੋਗੇ। ਬਹੁਤ ਬਹੁਤ ਧੰਨਵਾਦ, ਸ਼ੁਕਰ ਇੱਕ ਵਾਰੀ ਫਿਰ ਤੋਂ ਧੰਨਵਾਦ ਜੀ।
ਔਰ ਇਸ ਫਿਲਮ ਦੇ ਸਾਰੇ ਹੀ ਪਾਤਰ ਮੈਂ ਚਾਹਾਂਗਾ ਸਿਰਫ ਇੱਕ ਇੱਕ ਸੈਕਿੰਡ ਦੀ ਭਾਵੇਂ ਹਾਜ਼ਰੀ ਲਾਉਣ। ਹੈਪੀ ਰਾਏਕੋਟੀ, ਜਿੰਨੇ ਹੁਣ ਹੈਪੀ ਬਾਰੇ ਕੀ ਕਹੀਏ, ਖਤਮ ਹੋ ਜਾਂਦੇ ਲਫ਼ਜ਼ ਸਾਰੇ ਹੀ, ਇਹ ਵਰਤ ਗਏ, ਸਾਡੇ ਕੋਲ ਲਫ਼ਜ਼ ਹੀ ਖਤਮ ਹੋ ਗਏ ਨੇ। ਸੋ ਇੱਕ ਇੱਕ ਬੋਲ ਜਦੋਂ ਪਿੱਛੇ ਬੈਕਡ੍ਰੌਪ ਦੇ ਵਿੱਚ ਗੂੰਜਦਾ ਸੀ, ਫਿਲਮ 'ਚ ਜਾਨ ਪੈਂਦੀ ਸੀ। ਹੈਪੀ ਜੀ।
ਭਾਈ, ਮੈਂ ਕੀ ਬੋਲਾਂ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਐਡਾ ਸੋਹਣਾ ਸਿਨੇਮਾ ਮਿਲਿਆ। ਮੈਂ ਇਸ ਗੱਲ ਲਈ ਵੈਸੇ ਤਾਂ ਸਾਰੀ ਟੀਮ ਨੂੰ ਵਧਾਈ, ਪਰ ਗਿੱਪੀ ਬਾਈ ਨੂੰ ਬਹੁਤ ਖਾਸ ਤੌਰ ਤੇ ਵਧਾਈ। ਪਰਮਾਤਮਾ ਇਹਨਾਂ ਦੀ ਸੋਚ 'ਚ ਹੋਰ ਬਰਕਤ ਪਾਵੇ, ਇਹ ਤੋਂ ਹੋਰ ਸੋਹਣੀਆਂ ਸੋਹਣੀਆਂ ਫਿਲਮਾਂ ਲੈ ਕੇ ਆਉਣ। ਪਰ ਇਸ ਲਈ ਬਾਈ ਮੈਂ ਨਿਸ਼ਬਦ ਹਾਂ ਜੀ। ਮਤਲਬ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਬਾਈ ਕਿ ਇਸ ਫਿਲਮ ਦਾ ਮੈਂ ਹਿੱਸਾ। ਮੈਂ ਮੈਨੂੰ ਇਸ ਗੱਲ ਲਈ ਮਾਣ ਹੈ ਕਿ ਸ਼ੁਕਰ ਹੈ ਪਰਮਾਤਮਾ ਨੇ ਕਲਮ ਦਿੱਤੀ ਸੀ ਭਾਜੀ, ਕੰਮ ਆਈ ਕਿਤੇ। Thank you so much, thank you.
ਇੱਕ ਕਲਮ ਦਿੰਦਾ ਤੇ ਰੱਬ ਸਾਰਿਆਂ ਨੂੰ, ਵਰਤਣੀ ਕਿਸੇ ਕਿਸੇ ਨੂੰ ਆਉਂਦੀ ਹੈ। ਸੋ ਇਹ ਤੁਹਾਡੀ ਕਲਮ ਦੇ ਵਿੱਚ ਵੀ ਇੱਕ ਕਰਮ ਹੈ ਜਿਹੜਾ ਤੁਹਾਡੇ ਹੱਥੋਂ ਹੀ ਹੋ ਰਿਹਾ। ਬਹੁਤ ਸ਼ੁਕਰੀਆ ਹੈਪੀ। ਔਰ ਸਾਡਾ ਇਹ ਨੌਜਵਾਨ ਜੱਗੀ ਜਦੋਂ ਆਇਆ ਸੀ ਸਿਨੇਮੇ 'ਚ, ਇੱਕ ਨਵੀਂ ਦਿੱਖ ਲੈ ਕੇ ਆਇਆ ਸੀ ਤੇ ਲੋਕਾਂ ਨੂੰ ਲੱਗਾ ਸੀ ਵੀ ਵੈਸੇ ਹੀ ਕੋਈ ਵਲੈਤੀ ਹੈ, ਇਹਨੂੰ ਸ਼ੌਂਕ ਹੈ ਫਿਲਮਾਂ 'ਚ ਖੜੇ ਹੋਣ ਦਾ। ਤੇ ਅੱਜ ਉਹਨੇ ਲੋਹਾ ਮਨਵਾਇਆ ਆਪਣਾ ਕਿ ਜਦੋਂ ਇੱਥੇ ਜਜ਼ਬਾ, ਇੱਥੇ ਜਨੂਨ ਹੁੰਦਾ, ਉਦੋਂ ਬੰਦਾ ਹਰ ਮੈਦਾਨ ਫਤਿਹ ਕਰਦਾ। ਜੱਗੀ ਜੀ, ਭਾਵੇਂ ਨੈਗੇਟਿਵ ਸ਼ੇਡ 'ਚ ਸੀ, ਪਰ ਉਹਨੂੰ ਪੋਜ਼ਿਟਿਵਲੀ ਕਿੰਨਾ ਲਿਆ, ਤੁਸੀਂ ਦੱਸਿਓ ਜ਼ਰਾ।
Thank you ਜੀ, thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਸਾਰੇ ਮੀਡੀਆ the thank you. ਤੇ ਆਹ ਫਿਲਮ 'ਚ ਕੰਮ ਕਰਕੇ ਬਹੁਤ ਜ਼ਿਆਦਾ ਸੈਟੀਸਫੈਕਸ਼ਨ ਮਿਲੀ, ਸੋ ਦਿਲੋਂ ਪੈਰੀ ਹੱਥ ਲਾਉਣਾ ਗਿੱਪੀ ਬਾਈ ਦੇ, ਇਹਨਾਂ ਨੇ ਮੈਨੂੰ ਇੰਨਾ ਵੱਡਾ ਮੌਕਾ ਦਿੱਤਾ ਤੇ ਜ਼ਿੰਦਗੀ 'ਚ ਹਮੇਸ਼ਾ ਮੌਕਾ ਦਿੰਦੇ ਰਹੇ ਨੇ। ਸੋ ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਫਿਲਮ ਚੰਗੀ ਲੱਗੀ ਹੋਊ। ਐਂਡ ਆਲਸੋ ਬਲਜੀਤ ਭਾਜੀ, ਬਲਜੀਤ ਸਿੰਘ ਦਿਓ, thank you ਜੀ। ਬਲਜੀਤ ਭਾਜੀ ਦਾ ਬਹੁਤ ਜ਼ਿਆਦਾ thank you, but ਤੁਹਾਡੀ ਸਪੋਰਟ ਆਲਵੇਜ਼ ਹੰਡਰਡ ਪਰਸੈਂਟ ਰਹੀ ਹੈ, ਸੋ thank you, ਤੁਸੀਂ ਇੰਨਾ ਕਰ ਰਹੇ ਹੋ। Thank you ਜੀ।
ਹੁਣ ਸਿਨੇਮੇ ਦਾ ਇੱਕ ਐਸਾ ਨਾਮ ਜਿਹਨੇ ਬੜੀ ਲੇਟ ਐਂਟਰੀ ਮਾਰੀ ਸਿਨੇਮੇ 'ਚ, ਬਟ ਉਹਨੇ ਆਪਣਾ ਇੱਕ ਵੱਖਰਾ ਹੀ ਘਰ ਛੱਤ ਲਿਆ ਵੀ ਇਸ ਘਰ ਦੇ ਵਿੱਚ ਮੈਂ ਹੀ ਰਹਿਣਾ ਹੁਣ। ਉਹ ਨਾਮ, ਉਹ ਏਰੀਆ ਉਹਦੇ ਨਾਂ ਤੇ ਹੀ ਹੈ। ਜਦੋਂ ਇਸ ਤਰ੍ਹਾਂ ਦਾ ਕੋਈ ਵੀ ਰੋਲ ਹੋਏਗਾ, ਸਿਰਫ ਇਸੇ ਕਲਾਕਾਰ ਨੂੰ ਯਾਦ ਕੀਤਾ ਜਾਏਗਾ। ਮੇਰਾ ਵੀਰ ਪ੍ਰਿੰਸ, ਤੇ ਕਿੱਦਾਂ ਪਤਾ ਲੱਗ ਗਿਆ ਮੈਂ ਤੇਰਾ ਹੀ ਨਾਮ ਲੈਣ ਲੱਗਾ? ਪ੍ਰਿੰਸ ਕਮਲਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਐਕਟੀ ਬਾਈ ਨੇ ਵੈਸੇ ਗੁੰਡਿਆਂ ਵਾਲਾ ਰੋਲ ਕਰਾਤਾ ਤੇ ਮੈਂ ਕਿਹਾ ਸੀਗਾ, ਮੈਂ ਕਿਹਾ ਬਾਈ ਹਥਿਆਰ ਜੇ ਤਾਂ ਸਾਡੇ ਸਟਾ ਲਈ, ਹੋਰ ਮੇਰੇ ਕੋਲੋਂ ਵੀ ਜਕਾਰਾ ਲਵਾ ਦਿਓ, ਮੈਂ ਇੱਧਰਲੇ ਪਾਸੇ ਆ ਜਾ, ਸਿੰਘਾਂ ਵਾਲੇ ਪਾਸੇ ਆ ਜਾ। ਪਰ thank you Gippy ਬਾਈ ਜੀ ਦਾ, ਹਮੇਸ਼ਾ ਹੀ ਮੇਰੇ ਲਈ ਕੁਛ ਅੱਡ, ਕੁਛ ਉਹ ਅਲੱਗ ਚੀਜ਼ ਲੈ ਕੇ ਆਉਂਦੇ ਆ ਤੇ ਬਹੁਤ ਸਵਾਦ ਆਇਆ। Thank you ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ।
Love you brother. Prince ਤੋਂ ਬਾਅਦ ਇੱਕ ਐਸਾ ਨਾਮ ਜਿਹੜਾ ਗਿੱਪੀ ਦੀ ਬੈਕਬੋਨ ਔਰ ਹੰਬਲ ਮੋਸ਼ਨ ਪਿਕਚਰ ਦੀ ਇੱਕ ਫੋਰਸ ਹੈ, ਉਹ ਬੰਦਾ ਜਿਹਦੇ ਨਾਲ ਇਹ ਹੰਬਲ ਨਵੀਆਂ ਮੰਜ਼ਲਾਂ ਸਰ ਕਰਦੀ ਜਾ ਰਹੀ ਹੈ। ਇੱਕ ਡਾਇਲੋਗ ਦੇ ਨਾਲ ਸਾਰੀ ਫਿਲਮ 'ਚ ਕੰਮ ਕੀਤਾ, ਭਾਨਾ ਐਲੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਦਸ ਅਪ੍ਰੈਲ ਨੂੰ ਸਾਡੀ ਫਿਲਮ ਹੀ ਹੈ, ਜਰੂਰ ਦੇਖਿਓ ਸਾਰੇ ਜਣੇ ਤੇ ਸਪੋਰਟ ਕਰਿਓ। Thank you. ਬੋਲੇ ਸੋ ਨਿਹਾਲ।
ਵਾਈਟ ਹਿੱਲ ਤੋਂ ਭਾਜੀ ਸਾਡੇ ਸੰਨੀ ਮਨਮੋੜ ਜੀ, ਇਹਨਾਂ ਦਾ ਆਫਟਰ ਫਿਲਮ ਜਲਵਾ ਸ਼ੁਰੂ ਹੁੰਦਾ, ਪਰ ਇਹ ਵੀ ਜਦੋਂ ਫਿਲਮ ਬਣ ਜਾਂਦੀ ਫਿਰ ਇਹਨਾਂ ਦੇ ਕੰਮ ਸ਼ੁਰੂ ਹੋ ਜਾਂਦੇ ਨੇ। ਬਹੁਤ ਬਹੁਤ ਮੁਬਾਰਕਾਂ ਭਾਜੀ, thank you so very much.
ਬਿਲਕੁਲ, thank you Bhai, thank you, thank you.
ਤੇ ਪੀਟਰ ਵਿਰਦੀ ਭਾਜੀ ਜਿਹੜੇ ਸਿਰਫ ਯੂਕੇ ਤੋਂ ਫਿਲਮ ਦਾ ਪ੍ਰੀਮੀਅਰ ਅਟੈਂਡ ਕਰਨ ਲਈ ਆਏ, ਕਹਿੰਦੇ ਫਿਲਮ ਤਾਂ ਮੈਂ ਯੂਕੇ 'ਚ ਵੀ ਦੇਖ ਸਕਦਾ, ਪਰ ਜੋ ਜਕਾਰੇ ਲੱਗਦਿਆਂ ਦਾ ਸਵਾਦ ਕਹਿੰਦੇ ਮੈਨੂੰ ਇੱਥੇ ਆਉਣਾ ਪੰਜਾਬ 'ਚ, ਉਹ ਸ਼ਾਇਦ ਉੱਥੇ ਨਾ ਆਵੇ। ਭਾਜੀ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹੰਬਲ ਮੋਸ਼ਨ ਪਿਕਚਰ ਨੇ ਫਿਲਮਾਂ ਬਹੁਤ ਬਣਾਈਆਂ। ਆਹ ਫਿਲਮ ਦੀ ਇੱਕ ਛੋਟੀ ਜੀ ਸਿਚੁਏਸ਼ਨ ਸੀ। ਜਦੋਂ ਫਿਲਮ ਬਣਦੀ ਸੀ, ਮੈਂ ਗਿੱਪੀ ਨੂੰ ਫੋਨ ਕਰ ਰਿਹਾ ਸੀ, ਗਿੱਪੀ ਫੋਨ ਨਹੀਂ ਚੱਕ ਰਿਹਾ ਸੀ, ਨਾ ਮਿਲਦਾ ਸੀ। ਜਦੋਂ ਦੋ ਤਿੰਨ ਹਫ਼ਤੇ ਬਾਅਦ ਗੱਲ ਹੋਣੀ, ਕਹਿੰਦਾ ਇਹ ਬਹੁਤ ਵੱਡੀ ਪ੍ਰੋਜੈਕਟ ਤੇ ਕੰਮ ਕਰਦੇ ਭਾਜੀ, ਤੁਸੀਂ ਦੇਖਣਾ। ਤੇ ਆਹ ਬਹੁਤ ਵੱਡੀ ਪ੍ਰੋਜੈਕਟ ਸੀ। ਸੋ ਗਿੱਪੀ, ਕੰਗ੍ਰੈਚੁਲੇਸ਼ਨਸ। ਪੰਜਾਬ ਨੂੰ ਇਸ ਫਿਲਮ ਦੀ ਲੋੜ ਸੀ ਅੱਜ ਦੇ ਡੇਟ ਦੇ ਵਿੱਚ। It is very needed and we are so grateful. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you so much ਭਾਜੀ, thank you ਜੀ। ਇਹ ਫਿਲਮ ਤੁਸੀਂ ਸਾਰਿਆਂ ਨੇ ਦੇਖੀ ਹੈ ਜੀ, ਪਰ ਤੁਸੀਂ ਆਪਣੀ ਅੱਖ ਨਾਲ ਨਹੀਂ ਵੇਖੀ, ਉਹ ਅੱਖ ਹੋਰ ਸੀ ਜਿੰਨੇ ਉਹ ਫਿਲਮ ਦਿਖਾਈ ਹੈ। ਤੁਸੀਂ ਵਾਇਆ ਇੱਕ ਅੱਖ ਦੇ ਉਹ ਫਿਲਮ ਦੇਖੀ ਹੈ, ਉਹ ਅੱਖ ਸੀ ਸਾਡਾ ਸਭ ਤੋਂ ਖਤਰਨਾਕ ਡੀਓਪੀ ਸਾਡੀ ਇੰਡਸਟਰੀ ਦਾ, ਬਲਜੀਤ ਸਿੰਘ ਦਿਓ। ਕਿਆ ਬਾਤ ਹੈ। ਉਹ ਇੱਕ ਇੱਕ ਲੈਵਲ ਆ ਜਾਂਦਾ ਜਦੋਂ ਕਹਿੰਦੇ ਬਸ ਨਾਮ ਹੀ ਕਾਫੀ ਹੈ, ਬਲਜੀਤ ਸਿੰਘ ਦਿਓ ਕਹਿ ਦੋ ਸਭ ਕੁਝ ਵਿੱਚੇ ਹੀ ਆ ਜਾਂਦਾ। ਬਲਜੀਤ ਸਿੰਘ ਦਿਓ ਜੀ, ਆਪਣੇ ਵਿਚਾਰ ਦਿਓ।
ਅਹ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਜਿਹੜੀ ਤੁਸੀਂ ਚੀਜ਼ ਅੱਜ ਦੇਖੀ ਆ, ਮੈਨੂੰ ਲੱਗਦਾ ਸਾਡਾ ਪਿਛਲੇ ਪੰਜਾਂ ਸਾਲਾਂ ਦਾ ਕੀੜਾ ਸੀਗਾ ਕਿ ਅਸੀਂ ਬਹੁ- ਬਹੁਤ ਵਾਰੀ ਸੋਚਿਆ ਕਿ ਇਦਾਂ ਦੀ ਚੀਜ਼ ਕਦੋਂ ਬਣਾਈਏ, ਕਦੋਂ ਬਣਾਈਏ, ਤੇ ਬਣਾਉਣ ਤਾਂ ਅਸੀਂ ਕਹਿ ਲਓ ਪਿਛਲੇ ਸਾਲ ਹੋਰ ਕੁਛ ਆਏ ਸੀਗੇ। ਗਿੱਪੀ ਵੀਰਾ ਕਹਿੰਦਾ ਬਸ ਆਪਾਂ ਬਲਜੀਤ ਸਿੰਘ ਆਪਾਂ ਝੰਡੇ ਗੱਡ ਦੇਣੇ ਆ। ਸੋ ਹੋਪਫੁਲੀ ਅਸੀਂ ਝੰਡੇ ਗੱਡ ਦਿੱਤੇ। ਤੁਸੀਂ ਪਸੰਦ ਕਰੋਗੇ film. Thank you so much.
ਤੋ ਸਾਡੀ ਬਾਕੀ ਵੀ ਸਾਰੀ ਟੀਮ, ਚਲੋ ਹੁਣ ਜਿਨ੍ਹਾਂ ਨਾਲ ਜ਼ਰੂਰੀ ਸੀ ਮੈਂ ਗੱਲ ਕਰਾਤੀ, ਬਾਕੀ ਵੀ ਸਾਡੇ ਬਹੁਤ ਜ਼ਰੂਰੀ ਸਾਥੀ ਨੇ, ਪਰ ਇੰਨਾ ਲੰਮਾ ਟਾਈਮ ਹੈ ਨਹੀਂ। ਸੋ ਹੁਣ ਮੀਡੀਆ 'ਚੋਂ ਅਗਰ ਕੋਈ ਕੁਝ ਪੁੱਛਣਾ ਚਾਹੁੰਦਾ ਤਾਂ ਜ਼ਰੂਰ।
ਵਧੀਆ ਲੱਗਦਾ ਸੀਗਾ ਜੀ ਮੈਨੂੰ ਤਾਂ, ਜ਼ਿਆਦਾ ਵਧੀਆ ਤਾਂ ਲੱਗੂ ਜੇ ਆਡੀਅੰਸ ਪਸੰਦ ਕਰੇ। ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ? ਜੇ ਤੁਹਾਨੂੰ ਵਧੀਆ ਲੱਗਿਆ ਹੋਊਗਾ ਤਾਂ ਮੈਨੂੰ ਹੋਰ ਵਧੀਆ ਲੱਗੂਗਾ ਜੀ। ਕੋਸ਼ਿਸ਼ ਕੀਤੀ ਆ, ਮਿਹਨਤ ਕਰਾਈ ਉਹਨਾਂ ਤੋਂ ਬਹੁਤ, ਕਿਉਂਕਿ ਜਦੋਂ ਮੈਂ ਇੰਡਸਟਰੀ 'ਚ ਆਇਆ ਸੀਗਾ ਜੀ, ਮੈਂ ਬਹੁਤ ਅਨਟ੍ਰੇਨਡ ਬੰਦਾ ਸੀਗਾ, ਮੈਂ ਕੁਝ ਸਿੱਖ ਕੇ ਨਹੀਂ ਸੀ ਆਇਆ। ਤੇ ਮੈਂ ਕੋਸ਼ਿਸ਼ ਇਹ ਕੀਤੀ ਵੀ ਜੇ ਮੈਂ ਉਹਨਾਂ ਨੂੰ ਲੈ ਕੇ ਆਵਾਂ ਤਾਂ ਉਹ ਮੇਰੇ ਵਾਂਗੂ ਨਾ ਆਉਣ, ਤਾਂ ਉਹ ਸਿੱਖ ਕੇ ਹੀ ਆਉਣ। ਏਕਮ ਨੇ ਵੀ ਜਦੋਂ ਕਰਨਾ ਸੀ ਤਾਂ ਏਕਮ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਮੈਂ ਉਹਨੂੰ ਪੂਰਾ ਸ਼ਸਤਰ ਵਿੱਦਿਆ ਦਾ ਮਾਹਰ ਆ, ਉਹ ਸਿੱਖ ਦਾ ਬੱਚਾ, ਉਹਦੇ 'ਚ ਪੈਸ਼ਨ ਹੈ, ਤੇਰਾ ਬਾਡੀ, ਤੇਰਾ ਸਰੀਰ ਫਿੱਟ ਹੋਣਾ ਚਾਹੀਦਾ, ਤੇਰੇ ਮੂਵਸ ਵਧੀਆ ਹੋਣੇ ਚਾਹੀਦੇ ਆ, ਇਹ ਨਾ ਹੋਵੇ ਕਿ ਕਿਰਪਾਨ ਘੁਮਾ ਰਿਹਾ ਉਹ ਉਹ ਗੱਲ ਨਾ ਬਣੇ। ਸੋ ਚੀਜ਼ਾਂ ਸਿਖਾ ਕੇ ਲਿਆਂਦੀਆਂ ਨੇ, ਬਾਕੀ ਤਾਂ ਹੁਣ ਆਡੀਅੰਸ ਦੱਸੂਗੀ ਜੀ ਸਾਰਾ। ਅੱਛਾ, ਨਹੀਂ ਨਹੀਂ, ਡਰ ਕੁਛ ਨਹੀਂ ਲੱਗਿਆ, ਫਿਲਮਾਏ ਤਾਂ ਮੈਂ ਆਪ ਹੀ ਨੇ ਜੀ। <laughs> ਮੈਂ ਤਾਂ ਉਹ ਹਲੇ ਚਾਹੁੰਦਾ ਸੀ ਕਿਉਂਕਿ ਉਹ ਲੱਗਿਆ ਹੋਇਆ ਸੀ ਇਸ ਕਰਨ ਲਈ। ਮੈਨੂੰ ਤਾਂ ਹਲੇ ਕਹਿੰਦਾ ਸੀਗਾ ਵੀ ਮੇਰੀ ਦੋ ਹਫ਼ਤਾ ਠਹਿਰ ਕੇ ਸ਼ੂਟਿੰਗ ਰੱਖੋ, ਕਹਿੰਦਾ ਮੈਂ ਹੋਰ ਸੈੱਟ ਹੋ ਜਾਊਂਗਾ। ਪਰ ਹੁਣ ਸਾਡਾ ਚੱਲ ਰਿਹਾ ਸੀ ਉਸ ਟਾਈਮ, ਮੈਂ ਕਿਹਾ ਵੀ ਹੁਣ ਤਾਂ ਜਿਵੇਂ ਹੈਗਾ ਐਵੇਂ ਹੀ ਸ਼ੂਟ ਕੀਤਾ ਜਾਊਗਾ ਇਹ। ਹਾਂ, ਸਹੀ ਟਾਈਮ ਤੇ ਚੱਲੀ ਨਾ ਜੀ।
ਭਾਈ ਭਾਈ ਉਹ ਤੁਹਾਡਾ ਇੰਨਾ ਪੁਰਾਣਾ ਰਿਸ਼ਤਾ ਆ ਬਟ ਅਸੀਂ ਸਾਰਾ ਕੁਝ ਭੁੱਲ ਗਏ, ਕਿੰਨੀਆਂ ਫਿਲਮਾਂ ਤੁਸੀਂ ਨਾਲ ਕੀਤੀਆਂ ਨੇ ਪੰਦਰਾਂ ਵੀਹ ਸਾਲ ਦੇ ਵਿੱਚ, ਸਭ ਭੁੱਲ ਗਏ ਅਸੀਂ।
ਜੀ, ਜੀ
ਇਹੀ ਲੱਗਿਆ, ਇਹ ਤਾਂ ਲੱਗਿਆ ਨਹੀਂ ਤੁਸੀਂ ਦੋਨੋਂ ਭਰਾ ਹੋ, ਇਹ ਤਾਂ ਲੱਗਿਆ ਵੀ ਉਸਤਾਦ ਸ਼ਾਗਿਰਦ ਵਾਲਾ ਰਿਸ਼ਤਾ ਹੀ ਚੱਲ ਰਿਹਾ।
ਬਿਲਕੁਲ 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 ਜੀ, ਸਾਨੂੰ ਵੀ ਇਹੀ ਕੋਸ਼ਿਸ਼ ਇਹੀ ਸੀ। ਹਾਂਜੀ ਭਾਜੀ,
ਅਕਾਲ ਟੂ ਇੱਥੇ ਹੀ ਅਨਾਉਂਸ ਕਰਕੇ ਜਾਣਾ ਚਾਹੀਦਾ ਮੈਨੂੰ ਲੱਗਦਾ।
ਉਹ ਅੰਦਰ ਹੀ ਕਰਤੀ ਜੀ, ਉਹ ਤਾਂ ਮੈਂ ਅੰਦਰ ਹੀ ਕਰ।
ਇਸ ਫਿਲਮ ਦੇ ਵਿੱਚ ਤੁਸੀਂ ਐਕਟਰ ਦੇ ਨਾਲ ਨਾਲ ਡਾਇਰੈਕਸ਼ਨ ਦਾ ਵੀ ਕੰਮ ਕੀਤਾ, ਕਿੰਨਾ ਮੁਸ਼ਕਿਲ ਰਿਹਾ ਤੁਹਾਡੇ ਵਾਸਤੇ ਸਫ਼ਰ?
ਉਹ ਹੁਣ ਕਈ ਵਾਰੀ ਦੇਤਾ ਜੀ ਇਹ ਸਵਾਲ ਦਾ ਜਵਾਬ ਜਵਾਬ ਠੀਕ ਹੈ ਜੀ, ਮਤਲਬ ਮੁਸ਼ਕਿਲ ਨਹੀਂ, ਮੈਨੂੰ ਵਧੀਆ ਲੱਗਦਾ ਵਾ ਜੀ। ਮੈਂ ਐਕਚੁਅਲੀ ਡਾਇਰੈਕਟ ਕਰਨਾ ਥੋੜਾ ਕਿਤੇ ਕਿਤੇ ਟਫ ਹੋ ਜਾਂਦਾ ਵਾ, ਨਾਲ ਭਾਜੀ ਹੁੰਦੇ ਨੇ ਬਲਜੀਤ ਭਾਜੀ, ਸੋ ਇਹ ਅਸੀਂ ਸਾਡਾ ਕੰਮ ਰਲਿਆ ਮਿਲਿਆ ਜਿਹਾ ਜੀ, ਸੋ ਇਕੱਠੀਆਂ ਚੀਜ਼ਾਂ ਕਰੀਦੀਆਂ ਨੇ। ਕਈ ਵਾਰੀ ਇਹ ਨਹੀਂ ਵੀ ਹੁੰਦੇ, ਇਹ ਕਹਿਣਗੇ ਅੱਜ ਜੇ ਕਿਤੇ ਬਾਈ ਚਾਂਸ ਕਿਤੇ ਇੱਧਰ ਉੱਧਰ ਹੋ ਜਾਣ। ਕਈ ਵਾਰੀ ਦੋ ਯੂਨਿਟਾਂ 'ਚ ਅਸੀਂ ਕੰਮ ਕਰਦੇ ਹੁੰਦੇ ਸੀਗੇ, ਇੱਕ ਪਾਸੇ ਬਲਜੀਤ ਭਾਜੀ ਹੁੰਦੇ ਸੀਗੇ, ਦੂਜੇ ਪਾਸੇ ਮੈਂ ਹੁੰਦਾ ਸੀਗਾ, ਉਧਰਲੇ ਪਾਸੇ ਫਿਰ ਕਈ ਵਾਰੀ ਮੈਨੂੰ ਡੀਓਪੀ ਬਣਨਾ ਪੈ ਜਾਂਦਾ ਸੀਗਾ, ਇਹਨਾਂ ਨੂੰ ਉਧਰਲੇ ਪਾਸੇ ਡਾਇਰੈਕਟਰ ਬਣਨਾ ਪੈ ਜਾਂਦਾ ਸੀ। ਸੋ ਸਾਰਾ ਰਲ ਮਿਲਾ ਕੇ ਕਰਦੇ ਹਾਂ ਜੀ ਅਸੀਂ ਕੰਮ। ਹਾਲੇ ਤਾਂ ਭਾਜੀ ਕੋਈ ਪਲਾਨ ਨਹੀਂ ਹੈਗਾ, ਕੋਈ ਅੱਗੇ ਚੀਜ਼ ਹੋਊਗੀ ਤਾਂ ਕੋਈ ਵਧੀਆ ਕਰਾਂਗੇ ਜੀ।
ਹਾਂ, ਮੇਰਾ ਸਵਾਲ ਹੈ ਕਿ ਏਕਮ ਦਾ ਡੈਬਿਊ ਤਾਂ ਬਹੁਤ ਸੋਹਣਾ ਹੋਇਆ ਹੈ, ਮੈਂ ਉਹਦੀ ਬਾਡੀ ਦਾ ਰਾਜ਼ ਜਾਣਨਾ ਚਾਹਾਂਗੀ, ਉਹਦਾ ਟੇਕ ਸੀ ਜਾਂ ਤੁਹਾਡਾ ਟੇਕ ਸੀ? Because ਬਹੁਤ ਮਿਹਨਤ ਕੀਤੀ ਹੋਈ ਹੈ।
ਨਹੀਂ ਨਹੀਂ, ਉਹ ਕੀ ਸੀਗਾ, ਉਹਨੂੰ ਮੈਂ ਕਿਹਾ ਸੀ ਐਕਚੁਅਲੀ ਵੈਸੇ ਹੀ ਇੱਕ ਤਾਂ ਉਹ ਥੋੜਾ ਜਿਮ ਦਾ ਸ਼ੌਕੀਨ ਹੈ ਜੀ, ਵਾ ਬਹੁਤ ਉਹਨੂੰ ਹੈਗਾ ਵਾ ਪੈਸ਼ਨ ਬਾਡੀ ਲਈ, ਉਹ ਕਰਦਾ ਵਾ ਬਹੁਤ। ਪਰ ਮੈਨੂੰ ਐ ਸੀ ਕਿ ਇਸ ਇਸ ਰੋਲ ਦੇ ਲਈ ਤੈਨੂੰ ਬਹੁਤ ਐਫਰਟ ਕਰਨੀ ਪੈਣੀ ਆ। ਇਕੱਲਾ ਇਹ ਨਹੀਂ ਸੀਗਾ ਕਿ ਤੁਸੀਂ ਬਾਡੀ ਫਿਟ ਕਰਨੀ ਆ, ਤੁਸੀਂ ਐਕਟਿਵ ਵੀ ਹੋਣੇ ਚਾਹੀਦੇ ਹੋ ਉਸ ਤਰੀਕੇ ਨਾਲ, ਤੁਹਾਡੀ ਜਿਵੇਂ ਐਕਸ਼ਨ ਦੇਖਿਆ ਉਹ ਚੀਜ਼ਾਂ ਵੀ ਹੋਣੀਆਂ ਚਾਹੀਦੀਆਂ। ਉਹਦੇ ਲਈ ਉਹਨੇ ਪਾਰਕਰ ਕਾਫੀ ਚੀਜ਼ਾਂ, ਗੱਤਕਾ ਵੀ ਸਿੱਖਿਆ, ਬਹੁਤ ਚੀਜ਼ਾਂ ਸਿੱਖੀਆਂ ਸੀਗੀਆਂ।
ਸੋ ਭਾਈ ਤੁਸੀਂ ਫੀਲ ਕਰ ਰਹੇ ਹੋ ਕਿ ਅੱਜ ਅਕਾਲ ਪੁਰਖ ਨੇ ਤੁਹਾਡੇ ਤੋਂ ਸੇਵਾ ਲੈ ਲਈ ਆ ਔਰ ਨਾਲ ਹੀ ਮੈਂ
ਮੰਮਾ ਨੇ ਤਾਂ ਦੇਖੀ ਨਹੀਂ ਜੀ ਹਲੇ, ਉਹਨਾਂ ਨੇ ਕੱਲ ਕੱਲ ਨੂੰ ਦੇਖ ਆ। ਟ੍ਰੇਲਰ ਦੇਖ ਕੇ ਤਾਂ ਬਹੁਤ ਵਧੀਆ ਰਿਐਕਸ਼ਨ ਸੀਗਾ ਜੀ, ਤੇ ਫਿਲਮ ਮੰਮੀ ਨੇ ਹਲੇ ਕੱਲ ਨੂੰ ਦੇਖਣੀ ਆ, ਕੱਲ ਨੂੰ ਦੇਖ ਕੇ ਦੱਸਣਗੇ।
ਤੁਸੀਂ ਇਹ ਫੀਲ ਕਰਦੇ ਹੋ ਕਿ ਇੱਕ ਅਕਾਲ ਪੁਰਖ ਨੇ ਤੁਹਾਡੇ ਤੋਂ ਸੇਵਾ ਲਈ ਆ ਅੱਜ, ਹਨਾ?
ਬਿਲਕੁਲ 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 ਜੀ, ਮੈਂ ਹਮੇਸ਼ਾ ਇਹ ਗੱਲ ਕਹਿਣਾ। ਸੋ ਮੈਨੂੰ ਯਾਦ ਆ ਜਦੋਂ ਅਸੀਂ ਅਰਦਾਸ ਫਿਲਮ ਬਣਾਈ ਸੀ ਤਾਂ ਘੁੱਗੀ ਭਾਈ ਨੇ ਮੈਨੂੰ ਉਦੋਂ ਇਹ ਗੱਲ ਕਹੀ ਸੀ, ਕਹਿੰਦਾ ਵੀ ਸ਼ਾਇਦ ਕੋਈ ਚੰਗੇ ਕਰਮ ਕੀਤੇ ਹੋਣਗੇ ਜਿਹੜੀ ਇਹ ਫਿਲਮ ਆਪਣੇ ਹਿੱਸੇ ਆ ਗਈ। ਸੋ ਉਵੇਂ ਹੀ ਸਾਨੂੰ ਤਾਂ ਲੱਗ ਰਿਹਾ ਜੀ ਉਦੋਂ ਤੋਂ ਲੜੀ ਚੱਲੀ ਆ। ਸੋ ਹਰ ਸਾਲ ਦੋ ਸਾਲ ਬਾਅਦ ਸਾਡੀ ਇੱਕ ਇੱਦਾਂ ਦੀ ਪਿਕਚਰ ਅਸੀਂ ਕਰਦੇ ਹਾਂ ਤਾਂ ਸਾਨੂੰ ਬਹੁਤ ਵਧੀਆ ਲੱਗਦਾ। ਵਾਹਿਗੁਰੂ ਨੇ ਕਿਰਪਾ ਕੀਤੀ ਜਿਹੜੀਆਂ ਇਹ ਚੀਜ਼ਾਂ, ਕਿਉਂਕਿ ਇਹ ਅਸੀਂ ਕੋਈ ਮਿੱਥ ਕੇ ਨਹੀਂ ਲਿਖਦੇ, ਸੋ ਬਾਈ ਚਾਂਸ ਚੀਜ਼ਾਂ ਦਿਮਾਗ 'ਚ ਆਉਂਦੀਆਂ, ਆਈਡੀਆ ਲਿਖੇ ਜਾਂਦੇ ਨੇ ਜੀ।
ਸਾਡੀ ਬੇਨਤੀ ਹੈ ਜੀ ਕਿ ਅੱਜ Social Media ਤੇ ਮੀਡੀਆ ਦੇ ਵਿੱਚ ਐਸਾ ਬਹੁਤ ਸਾਰਾ ਕੰਟੈਂਟ ਤੁਹਾਡੇ ਬੱਚਿਆਂ ਨੂੰ ਦਿਖਾਇਆ ਜਾ ਰਿਹਾ ਜਿਹੜਾ ਉਹਨਾਂ ਨੂੰ ਬਿਲਕੁਲ ਨਹੀਂ ਚਾਹੀਦਾ, ਜਿਹੜਾ ਉਹਨਾਂ ਦਾ ਜੀਵਨ ਬਰਬਾਦ ਕਰ ਰਿਹਾ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਕੰਟੈਂਟ ਬਣਾ ਕੇ ਤੁਹਾਡੇ ਬੱਚਿਆਂ ਨੂੰ ਦੇ ਦਈਏ, ਆਪਣੇ ਬੱਚਿਆਂ ਨੂੰ ਦੇ ਦਈਏ ਕਿ ਜਿਹੜੇ ਅਸੀਂ ਜਿਹੜੇ ਕੋਈ ਮਾੜੀ ਬਿਰਤੀ ਵਾਲੇ ਲੋਕ ਨੇ ਉਹਨਾਂ ਨੂੰ ਰੋਕ ਤਾਂ ਨਹੀਂ ਸਕਦੇ ਕੁਝ ਬਣਾਉਣ ਤੋਂ, ਪਰ ਅਸੀਂ ਉਹਨਾਂ ਨੂੰ ਕਾਊਂਟਰ ਕਰ ਸਕਦੇ ਹਾਂ। ਆਪਣਾ ਸੱਚਾ ਸੁੱਚਾ ਤੇ ਮਾਣ ਮੱਤਾ ਜਿਹੜਾ ਸਾਡਾ ਕੰਟੈਂਟ ਹੈ ਉਹ ਸਾਡੇ ਬੱਚਿਆਂ ਦੇ ਲੈਪਟਾਪ ਤੇ, ਸਾਡੇ ਬੱਚਿਆਂ ਦੇ ਮੋਬਾਈਲਾਂ ਤੇ ਹੋਵੇਗਾ। ਉਹ ਜ਼ਰੂਰ ਆਪਣਾ ਧਿਆਨ ਆਪਣੇ ਇਸ ਵਿਰਸੇ ਵਿਰਾਸਤ ਵੱਲ ਦੇਣਗੇ। ਇਸ ਤਰ੍ਹਾਂ ਦਾ ਕੰਟੈਂਟ ਸਾਡੇ ਬੱਚਿਆਂ ਦਾ ਕਿਰਦਾਰ ਬਣਾਏਗਾ, ਇਹ ਗੱਲ ਮੇਰੀ ਯਾਦ ਰੱਖਿਓ ਤੁਸੀਂ। ਔਰ ਮੈਂ ਲਾਸਟ ਤੇ ਸਾਰਿਆਂ ਦਾ ਧੰਨਵਾਦ ਕਰਦਾ, ਸਾਡੀ ਟੀਮ ਦੇ ਇੱਕ ਇੱਕ ਸਪੌਟ ਬੁਆਏ ਦਾ ਵੀ, ਮੇਕਅਪ ਵਾਲਿਆਂ ਦਾ, ਕਾਸਟਿਊਮ ਵਾਲਿਆਂ ਦਾ, ਜਿੰਨੇ ਜਿੰਨੇ ਲਾਈਟਿੰਗ, ਕੈਮਰਾ ਅਸਿਸਟੈਂਟ, ਜਿੰਨੇ ਜਿੰਨੇ ਵੀ ਕੰਮ ਕੀਤਾ ਉਹਨੇ ਬਾਖੂਬੀ ਕੰਮ ਕੀਤਾ, ਤਾਂ ਇਹ ਰਿਜ਼ਲਟ ਦੇਖਣ ਨੂੰ ਮਿਲਿਆ। ਤੇ ਇਸ ਤੋਂ ਪਹਿਲਾਂ ਕਿ ਤੁਹਾਡੇ ਕੋਲੋਂ ਇਜਾਜ਼ਤ ਲਈਏ, ਤੁਹਾਨੂੰ ਹੱਥ ਜੋੜੀਏ, ਜਦੋਂ ਕੋਈ ਚੰਗਾ ਕੰਮ ਕਰੀਦਾ ਉਹ ਘਰ ਆ ਕੇ ਬਜ਼ੁਰਗਾਂ ਨੂੰ ਚੈੱਕ ਕਰਾਈਦਾ ਵੀ ਠੀਕ ਹੋ ਗਿਆ। ਅਸੀਂ ਸਾਰੇ ਦਰਸ਼ਕਾਂ 'ਚ ਆਪਣਾ ਜੇ ਇੱਕ ਬਾਪੂ ਵੀ ਬੁਲਾਇਆ ਸੀ ਵੀ ਨਿਆਣਿਆਂ ਦਾ ਕੰਮ ਚੈੱਕ ਕਰੋ ਆ ਕੇ।
ਬਹੁਤ ਬਹੁਤ ਧੰਨਵਾਦ। ਇਹ ਕਿੰਨਾ ਮਾਣ ਦੇ ਰਹੇ ਨੇ ਬਾਪੂ ਬਾਪੂ ਕਰਕੇ ਹੈ। ਸ਼ੁਰੂ ਸ਼ੁਰੂ ਇੱਧਰੋਂ ਹੀ ਸੀ, ਇੱਧਰੋਂ ਹੀ ਹੈ। ਆਲਵੇਜ਼ ਗਿੱਪੀ ਗਰੇਵਾਲ ਤੇ ਮੈਨੂੰ ਬਹੁਤ ਫਖਰ ਮਹਿਸੂਸ ਹੁੰਦਾ ਜਦੋਂ ਵੀ ਮੇਰੀ ਗੱਲ ਕਰਦਾ, ਜਦੋਂ ਵੀ ਸਿਨੇਮੇ ਦੀ ਗੱਲ ਕਰਦਾ, ਬਹੁਤ ਵੱਡੀ ਗੱਲ ਕਰਦਾ। ਅੱਜ ਗਿੱਪੀ ਗਰੇਵਾਲ ਦੀ ਵਜ੍ਹਾ ਨਾਲ ਨਾਲ ਜਿਹੜੀ ਟੀਮ ਹੈ, ਆ ਬਾਬੇ ਲੋਕ ਖੜੇ ਨੇ ਇੱਧਰ ਹੈ ਸਾਡੇ, ਇਹ ਇਹਨਾਂ ਨੇ ਜੋ ਕੈਪਚਰ ਕੀਤਾ। ਬਾਬਾ ਜੀ ਕਸਮ ਨਾਲ ਮੈਂ ਤਾਂ ਹੁਣ।
ਅੱਛਾ, ਸੋ ਸੋਹੀ ਸੋਹੀ ਸਾਹਿਬ ਨੇ, ਮੈਨੂੰ ਪਤਾ ਸੋਹੀ ਸਾਹਿਬ ਨੇ ਸੋਹੀ ਸਾਹਿਬ ਨੇ ਤਾਰੀਫ ਕਰਨੀ ਹੈ, ਪਰ ਮੈਂ ਤੁਹਾਨੂੰ ਇਹ ਗੱਲ ਦੱਸ ਦਵਾਂ, ਜਿਵੇਂ ਮੈਂ ਪਹਿਲਾਂ ਗੱਲ ਕਹੀ ਵੀ ਜਦੋਂ ਮੈਂ ਇੰਡਸਟਰੀ 'ਚ ਆਇਆ ਸੀ ਮੈਂ ਟ੍ਰੇਨਡ ਬੰਦਾ ਨਹੀਂ ਸੀਗਾ। ਮੈਂ ਆਇਆ ਤੇ ਮੈਂ ਦੇਖਦਾ ਹੁੰਦਾ ਸੀਗਾ ਕਿ ਯਾਰ ਗੱਲ ਨਹੀਂ ਬਣ ਰਹੀ ਹੈਗੀ, ਕਿੱਦਾਂ ਚੀਜ਼ਾਂ ਕਰਨੀਆਂ ਚਾਹੀਦੀਆਂ। ਜਦੋਂ ਸੋਹੀ ਸਾਹਿਬ ਬੋਲਦੇ ਹੁੰਦੇ ਸੀ, ਇਹ ਡਾਇਲੌਗ ਬੋਲ ਕੇ ਗੜਗੱਜ ਪਾ ਦਿੰਦੇ ਸੀ। ਮੈਂ ਫਿਰ ਇਹਨਾਂ ਕੋਲੇ ਗਿਆ, ਮੈਂ ਕਿਹਾ ਭਾਜੀ ਮੈਨੂੰ ਕਲਾਸਾਂ ਦਿਓ। ਮੈਂ ਸੋਹੀ ਸਾਹਿਬ ਤੋਂ ਵੀ ਕਲਾਸਾਂ ਲਈਆਂ ਨੇ, ਇਹਨਾਂ ਤੋਂ ਵੀ ਕਲਾਸਾਂ ਲਈਆਂ ਨੇ, ਇਹਨਾਂ ਤੋਂ ਵੀ ਕਲਾਸਾਂ ਲਈਆਂ ਨੇ। ਸੋ ਇਹ ਸਾਰੇ ਮੇਰੇ ਟੀਚਰ ਨੇ। ਸੋ ਅੱਜ ਜਿਹੜੀ ਫਿਲਮ ਬਣੀ ਆ, ਮੈਨੂੰ ਲੋਕੀ ਪੁੱਛਦੇ ਆ ਤੁਸੀਂ ਕਿੱਥੋਂ ਡਾਇਰੈਕਟਰ ਬਣ ਗਏ, ਇਹ ਚੀਜ਼ਾਂ ਸਿੱਖੀ। ਸੋ ਇਹ ਸਾਰੀਆਂ ਇਹਨਾਂ ਨੇ ਹੀ ਸਿਖਾਈਆਂ ਨੇ। ਸੋ ਸਾਰੀ ਸਾਡੀ ਟੀਮ ਜਿਹੜੀ ਹੈਗੀ ਆ ਉਹ ਇੰਨੀ ਕੁ ਵਧੀਆ ਵਾ ਵੀ ਹਰ ਬੰਦੇ ਨੂੰ ਬਹੁਤ ਸਿਖਾਉਂਦੀ ਆ।
ਉਹ ਇੱਥੋਂ ਇੱਥੋਂ ਇਹ ਸਭ
ਹੁਣ ਤਾਂ ਇਹ ਆ ਵੀ ਕਮਾਲ ਹੈ, ਕਮਾਲ ਹੈ, ਗਿੱਪੀ ਗਰੇਵਾਲ ਹੈ,
ਸੋ ਮੈਂ ਲਾਸਟ ਤੇ ਇਹੀ ਗੱਲ ਕਵਾਂਗਾ, ਗੱਲ ਯਾਦ ਰੱਖਿਓ, a good learner can be a good teacher.
ਅਕਾਲ ਹੈ, ਅਕਾਲ। ਯੇ।
ਜਿਹੜਾ ਲਰਨਰ ਅੱਛਾ, ਉਹੀ ਗੁੱਡ ਟੀਚਰ ਬਣੇਗਾ। ਮਾੜਾ ਲਰਨਰ ਚੰਗਾ ਟੀਚਰ ਕਦੇ ਨਹੀਂ ਬਣ ਸਕਦਾ। ਬਹੁਤ ਧੰਨਵਾਦ ਜੀ, thank you so very much.
ਉਹ ਜਦੋਂ ਅਕਾਲ ਟੂ ਆਏਗੀ ਉਹ ਚ ਦੇਖਦੇ ਆ ਜੀ, ਪਤਾ ਨਹੀਂ ਕੌਣ ਕੌਣ ਹੋਏਗਾ। ਨਿਮਰਤ ਨੇ ਇੰਨੀ ਕੁ ਜ਼ਿਆਦਾ ਡੈਡੀਕੇਸ਼ਨ ਦਿਖਾਈ ਆ, ਤੁਸੀਂ ਬਲੀਵ ਕਰਿਓ, ਜਿਸ ਦਿਨ ਇਹ ਪਹਿਲੇ ਦਿਨ ਆਈ ਸੀਗੀ, ਮੈਂ ਇਹਨੂੰ ਸਿਰਫ ਇੱਕੇ ਗੱਲ ਕਹੀ ਸੀ, ਮੈਂ ਕਿਹਾ ਯਾਰ ਮੈਨੂੰ ਪਤਾ ਨਹੀਂ ਹੈ, ਬਸ ਮੈਨੂੰ ਸਿਰਫ ਇਹ ਚਾਹੀਦਾ ਕਿ ਜੋ ਮੈਂ ਕਹਾਂ ਤੁਸੀਂ ਉਹ ਮੰਨ ਲਓ। ਇਹਨਾਂ ਨੇ ਇਹਨੇ ਨੈਕਸਟ ਡੇ ਤੋਂ ਇੰਨੀ ਕੁ ਜ਼ਿਆਦਾ ਡੈਡੀਕੇਸ਼ਨ ਦਿਖਾਈ, ਜਦ ਕਿ ਮੈਨੂੰ ਯਾਦ ਆ ਪੂਰੀ ਫਿਲਮ ਦੇ ਵਿੱਚ ਤੁਸੀਂ ਦੇਖੋਗੇ ਘੋੜੇ ਤੇ ਚੜ੍ਹਨ ਦਾ ਤੇ ਘੋੜੇ ਤੋਂ ਉਤਰਨ ਦਾ ਕੋਈ ਸ਼ਾਟ ਨਹੀਂ ਸੀ। ਘੋੜੇ ਦੇ ਉੱਤੇ ਜ਼ਰੂਰ ਸ਼ਾਟ ਸੀਗੇ ਤੇ ਰਾਈਡ ਕਰਦਿਆਂ ਦੇ। ਇਹ ਰਾਈਡ ਕਰਦੀ ਸੀ, ਇਹ ਜਦੋਂ ਉਤਰਦੀ ਸੀ ਉਹ ਕੁਰਸੀ ਰੱਖ ਦਿੰਦੇ ਸੀ, ਇਹ ਕੁਰਸੀ ਤੇ ਚੜ੍ਹ ਕੇ ਉੱਪਰ ਚੜ੍ਹਦੀ ਸੀ, ਕੁਰਸੀ ਤੇ ਹੀ ਉਤਰ ਜਾਂਦੀ ਸੀ। ਤੇ ਮੈਂ ਇਹਨੂੰ ਦੇਖ ਲਿਆ, ਮੈਂ ਕਿਹਾ ਵੀ ਇਦਾਂ ਨਹੀਂ, ਤੈਨੂੰ ਆਪ ਚੜ੍ਹਨਾ ਪੈਣਾ। ਕਹਿੰਦੀ ਠੀਕ ਹੈ ਸਰ। ਕਹਿੰਦੀ ਵੀ ਮੈਨੂੰ ਉਹਨਾਂ ਨੇ ਕਿਹਾ ਸੀ ਸ਼ਾਟ ਨਹੀਂ। ਮੈਂ ਕਿਹਾ ਜਿਹਨੇ ਵੀ ਕਿਹਾ ਉਹ ਗਲਤ ਕਿਹਾ, ਤੂੰ ਆਪ ਚੜ੍ਹੇਂਗੀ ਆਪ ਉਤਰੇਂਗੀ। ਇਹ ਘੱਟੋ ਘੱਟ ਤਿੰਨ ਚਾਰ ਘੰਟਿਆਂ ਬਾਅਦ ਮੈਂ ਵਾਪਸ ਮੁੜਿਆ, ਇਹ ਚੜ੍ਹ ਰਹੀ ਸੀ, ਉਤਰ ਰਹੀ ਸੀ, ਚੜ੍ਹ ਰਹੀ ਸੀ, ਉਤਰ ਰਹੀ ਸੀ। ਜਦੋਂ ਹੋ ਗਿਆ, ਇਹ ਕਹਿੰਦੀ ਸ਼ਾਟ ਤਾਂ ਹੋਇਆ ਨਹੀਂ। ਮੈਂ ਕਿਹਾ ਸ਼ਾਟ ਦੀ ਗੇਮ ਨਹੀਂ ਸੀ, ਇਹ ਇਸ ਚੀਜ਼ ਦੀ ਗੇਮ ਸੀ ਵੀ ਤੂੰ ਘੋੜੇ ਨਾਲ ਇੰਨੀ ਤੇਰੀ ਦੋਸਤੀ ਹੋ ਗਈ ਵੀ ਤੈਨੂੰ ਚੜ੍ਹਨਾ ਉਤਰਨਾ ਬੈਠਣਾ ਇੰਨਾ ਕੰਫਰਟੇਬਲ ਹੋ ਗਿਆ। ਉਹ ਜ਼ਰੂਰ ਇਹਨੇ ਹਰ ਚੀਜ਼ ਮੰਨੀ ਹੈ, ਹਰ ਚੀਜ਼ ਮੰਨੀ ਹੈ। ਸੋ ਜ਼ੋਰਦਾਰ ਤਾੜੀਆਂ ਇਹਦੇ ਲਈ, ਕਿਉਂਕਿ ਸਾਡੀ ਸਾਰੀ ਫਿਲਮ ਦਾ ਜਿਹੜਾ ਦਰੋਮਦਾਰ ਸੀ ਉਹ ਸਾਡਾ ਪ੍ਰੀ ਕਲਾਈਮੈਕਸ ਦੇ ਉੱਤੇ ਖੜਾ ਸੀ। ਸੋ ਉਹ ਇਹਨੇ ਤੇ ਛਿੰਦੇ ਨੇ ਇੰਨਾ ਵਧੀਆ ਕੀਤਾ ਵੀ ਮੈਂ ਦੱਸ ਨਹੀਂ ਸਕਦਾ। ਏਕਮ ਨੇ।